ਜਦੋਂ ਕੇਂਦਰ ਨੇ ਉੱਪਰੋਂ ਡੰਡਾ ਦਿੱਤਾ ਨਾ ਇਹਨਾਂ ਦੇ, ਤਾਂ ਇਹਨਾਂ ਨੂੰ ਪਤਾ ਲੱਗਿਆ ਵੀ ਸਾਡੇ ਕੋਲ ਸਾਰਾ ਹਿਸਾਬ ਮੰਗ ਲੈਣਾ। ਤਾਂ ਥੋੜ੍ਹੇ ਬਹੁਤ ਇਹਨਾਂ ਦੇ ਜਿਹੜੇ MLA ਨੇ ਉੱਥੇ ਰਿਬਨ ਕੱਟ ਕੇ ਹਾਰ ਪਵਾ ਕੇ ਉੱਥੇ ਮਾੜਾ ਮੋਟਾ ਉਹ ਕਰ ਰਹੇ ਨੇ ਡਰਾਮਾ। ਕੀ ਨਵਾਂ ਤਬਦੀਲ ਹੋਇਆ ਮੈਨੂੰ ਦੱਸੋ? ਸਕੂਲਾਂ ਦੇ ਵਿੱਚ ਕੀ ਕਰਿਆ? ਬਾਥਰੂਮਾਂ ਦੇ ਤੁਸੀਂ ਟੂਟੀਆਂ ਠੀਕ ਕਰਾ ਕੇ ਉਦਘਾਟਨ ਕਰ ਰਹੇ ਹੋ, ਕੋਈ ਕੀ ਗੱਲ ਹੈ ਯਾਰ? ਤੁਸੀਂ ਕੀ ਸਮਝਦੇ ਹੋ ਕਿ ਲੋਕ ਅਨਪੜ੍ਹ ਨੇ, ਲੋਕ ਜਾਣਦੇ ਨਹੀਂ? ਕਿਉਂ ਵਿਰੋਧ ਹੋ ਰਹੇ ਨੇ ਤੁਹਾਡੇ ਪਿੰਡਾਂ ਦੇ ਵਿੱਚ? ਅਜੇ ਰੁਕ ਜਾਓ, ਆ 5-4 ਮਹੀਨੇ ਨਿਕਲਣ ਦਿਓ। ਲੋਕਾਂ ਨੇ, ਤੁਸੀਂ ਤਾਂ ਹੁਣ ਵੜ ਜਾਂਦੇ ਨਾ ਪਿੰਡਾਂ 'ਚ, ਤੁਹਾਡਾ ਉਹ ਹਾਲ ਹੋਣਾ, ਤੁਹਾਨੂੰ ਘਰਾਂ 'ਚ ਵੀ ਨਹੀਂ ਲੋਕਾਂ ਨੇ ਰਹਿਣ ਦੇਣਾ। ਅਮਨ ਸ਼ੈਨ ਸ਼ਾਂਤੀ ਦੇ ਨਾਲ ਤੁਹਾਡੇ ਘਰਾਂ ਦੇ ਬਾਹਰ ਧਰਨੇ ਲੱਗਣੇ ਨੇ ਲੋਕਾਂ ਦੇ। ਤੁਸੀਂ ਰੁਕ ਜਾਓ ਥੋੜ੍ਹਾ ਚਿਰ, ਕਰ ਲਓ ਜਿਹੜੀ ਮੌਜ ਕਰਨੀ ਹੈ। ਇਹ ਜਿਹੜੇ ਹਾਰ ਨੇ ਥੋੜ੍ਹਾ ਚਿਰ ਪੈਣੇ ਨੇ, ਬਾਕੀ ਉਸ ਤੋਂ ਬਾਅਦ ਤੁਹਾਡੀ ਹਾਰੇ ਹਾਰ। ਮੈਂ ਦੱਸਣਾ ਚਾਹੁੰਦਾ ਭਗਵੰਤ ਮਾਨ ਸਾਹਿਬ, ਬੜੇ ਮਗਰਮੱਛ ਜਿਹੜੇ ਤੁਸੀਂ ਅਕਾਲੀ ਦਲ ਵਾਂਗ ਉਹਨਾਂ ਨੂੰ ਨਹੀਂ ਹੱਥ ਪਾ ਰਹੇ, ਕਾਂਗਰਸ ਵਾਂਗ ਹੱਥ ਨਹੀਂ ਪਾਇਆ ਤੁਸੀਂ ਉਹਨਾਂ ਨੂੰ, ਤੁਸੀਂ ਗਰੀਬਾਂ ਨੂੰ, ਗਰੀਬਾਂ ਦੇ ਘਰ ਢਾਹ ਰਹੇ। ਮੈਂ ਇੱਕ ਵੀਡੀਓ ਦੇਖੀ ਸੀ ਸੋਸ਼ਲ ਮੀਡੀਆ 'ਤੇ, ਇੱਕ ਗਰੀਬ ਮਾਂ ਕਹਿ ਰਹੀ, ਕਹਿੰਦੀ ਮੇਰਾ ਪੁੱਤ ਤਾਂ 6 ਸਾਲ ਤੋਂ ਜੇਲ੍ਹ ਦੇ ਵਿੱਚ ਹੈ, ਤੁਸੀਂ ਕਿਹਦੇ ਘਰ ਢਾਹ ਰਹੇ ਹੋ? ਕਿਹਨੇ ਨਸ਼ਾ ਵੇਚਤਾ? ਕਿਵੇਂ ਜਿਹੜਾ ਬੰਦਾ ਹੀ ਨਸ਼ਾ ਵੇਚਣ ਵਾਲਾ ਜਾਂ ਖਾਣ ਵਾਲਾ ਜੇਲ੍ਹ 'ਚ ਹੈ, ਤਾਂ ਘਰ ਤਾਂ ਉਹਨਾਂ ਨੇ ਕਿਸ਼ਤਾਂ ਨਾਲ ਲੋਨ ਚੱਕ ਕੇ ਬਣਾਇਆ ਯਾਰ, ਉਹਦੇ ਘਰ 'ਤੇ ਬੁਲਡੋਜ਼ਰ ਫੇਰਤਾ। ਇਸ ਤਰ੍ਹਾਂ ਦੇ ਪਰਿਵਾਰਾਂ ਨਾਲ ਤੁਸੀਂ ਉਹਨਾਂ ਦੀਆਂ ਬਦਦੁਆਵਾਂ ਲੈ ਕੇ ਆਪਣਾ ਵਾਹ ਵਾਹੀ ਨਾ ਖੱਟੋ। ਮਗਰਮੱਛਾਂ ਨੂੰ ਹੱਥ ਪਾਓ, ਜਿਹੜੇ ਵੱਡੇ ਮਗਰਮੱਛ ਨੇ ਉਹ ਕਿਉਂ ਨਹੀਂ ਫੜੇ ਜਾਂਦੇ ਤੁਹਾਡੇ ਕੋਲ? ਕੀ ਗੱਲ, ਤੁਹਾਡੇ ਕੋਲ ਤਾਕਤ ਨਹੀਂ ਹੈ? ਫੁੱਲ ਫਲੈਸ਼ ਤੁਸੀਂ ਮੁੱਖ ਮੰਤਰੀ ਨਹੀਂ ਹੋ? ਕਿਹੜੀ ਚੀਜ਼ ਦੀ ਕਮੀ ਹੈ? DGP ਸਾਹਿਬ ਤੁਹਾਡੀ ਮੰਨਦੇ ਨਹੀਂ? ਜਾਂ ਕਿਤੇ ਤੁਹਾਨੂੰ ਕਿਹਨੇ ਤੁਹਾਨੂੰ ਇਸ ਤਰ੍ਹਾਂ ਦਾ ਮਜਬੂਰ ਕੀਤਾ ਕਿ ਗਰੀਬਾਂ ਨੂੰ ਦੱਬੀ ਚੱਲੋ, ਮਾਰੀ ਚੱਲੋ, ਬੜੇ ਬੜੇ ਮਗਰਮੱਛਾਂ ਨੂੰ ਫੜੋ ਨਾ? ਜਦੋਂ ਤੱਕ ਮਗਰਮੱਛ ਫੜੇ ਨਹੀਂ ਜਾਂਦੇ, ਕੋਈ ਹੋਵੇ ਭਾਵੇਂ, ਸਰਕਾਰਾਂ ਨੂੰ ਸਭ ਪਤਾ ਹੁੰਦਾ।
ਤੁਸੀਂ ਕਿਹਾ ਕਿ ਪਿੰਡਾਂ ਦੇ ਵਿੱਚ ਝਾੜੂ ਵਾਲਿਆਂ ਨੂੰ ਹੁਣ ਵੜਨ ਨਹੀਂ ਦਿੰਦੇ ਹੈਗੇ। ਲਗਾਤਾਰ ਕਿਸਾਨਾਂ ਦੇ ਉੱਤੇ ਜੋ ਤਸ਼ੱਦਦ ਹੋਇਆ, ਕਿਸਾਨਾਂ ਦੇ ਮਨਾਂ ਦੇ ਵਿੱਚ ਰੋਸ ਆ, ਵੱਖ-ਵੱਖ ਥਾਵਾਂ ਤੇ ਜਾ ਕੇ ਜਿਹੜਾ ਕਿ ਘਿਰਾਓ ਵੀ ਕੀਤਾ ਜਾ ਰਿਹਾ।
ਮੋਦੀ ਜੀ ਨੂੰ ਬਦਨਾਮ ਕਰਦੇ ਸੀ ਇਹ ਲੋਕ, ਇਹੀ ਲੋਕ ਬਦਨਾਮ ਕਰਦੇ ਸੀ, ਭਾਵੇਂ ਉਹ ਝਾੜੂ ਵਾਲੇ ਹੋਣ, ਹੋਰ ਪਾਰਟੀਆਂ ਵਾਲੇ ਹੋਣ, ਇਹ ਮੋਦੀ ਜੀ ਨੂੰ ਬਦਨਾਮ ਕਰਦੇ ਸੀਗੇ। ਅੱਜ ਕਿੱਥੇ ਨੇ ਉਹ ਲੋਕ? ਆ ਮੈਂ ਪੁੱਛਣਾ ਚਾਹੁੰਦਾ, ਝਾੜੂ ਵਾਲਿਓ, ਤੁਸੀਂ ਡਾਂਗਾਂ ਮਾਰੀਆਂ ਕਿਸਾਨਾਂ ਦੇ, ਉਹਨਾਂ ਦੇ ਪੱਗਾਂ ਲਾਹੀਆਂ ਨੇ, ਉਹਨਾਂ ਦੇ ਚੁੰਨੀਆਂ ਰੁਲੀਆਂ ਸਾਡੀਆਂ ਭੈਣਾਂ ਦੀਆਂ, ਬਦਨਾਮ ਤੁਸੀਂ ਮੋਦੀ ਜੀ ਨੂੰ ਕਰਦੇ ਸੀ। ਸੈਂਟਰ 'ਚ ਸਾਡੀ ਸਰਕਾਰ ਹੈ ਯਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਸੈਂਟਰ 'ਚ। ਅਸੀਂ ਵੀ ਕਿਸਾਨਾਂ ਨੂੰ ਉਠਾਲ ਸਕਦੇ ਸੀ ਮੇਰੇ ਵੀਰ, ਅਸੀਂ ਕਿਉਂ ਨਹੀਂ ਧੱਕਾ ਕਰਿਆ? ਸਾਨੂੰ ਪਤਾ ਹੈ, ਅਸੀਂ ਉਹਨਾਂ ਦੀ ਭਾਵਨਾਵਾਂ ਨੂੰ ਸਮਝਦੇ ਹਾਂ। ਜੋ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸੀ, ਤੁਹਾਨੂੰ ਕੀ ਦਿੱਕਤ ਸੀ ਬਈ? ਕਿਸੇ ਤਰੀਕੇ ਨਾਲ ਉਠਾਲਿਆ ਜਾ ਸਕਦਾ ਉਹਨਾਂ ਨੂੰ, ਤਾਂ ਖਿੱਚ ਖਿੱਚ ਕੇ ਧੂ ਧੂ ਕੇ ਗੱਡੀ 'ਚ ਸਿੱਟਿਆ। ਇਹਨਾਂ ਨੂੰ ਟਰਾਲੀ ਚੋਰ ਕਹਿਣ ਲੱਗ ਗਏ, ਤੁਹਾਨੂੰ ਪਤਾ ਹੀ ਹੈ ਟਰਾਲੀ ਚੋਰ ਨਾਲ ਬੜੇ ਨਾਮ ਨਾਲ ਮਸ਼ਹੂਰ ਹੋਏ ਨੇ ਇਹ। ਕਿੱਥੇ ਕਿੱਥੇ ਗਏ ਉਹਨਾਂ ਦਾ ਸਮਾਨ, AC, cooler, fridge, ਇਹਨਾਂ ਦੀਆਂ ਟਰਾਲੀਆਂ ਕਿੱਥੇ ਗਏ ਗਰੀਬਾਂ ਦੀਆਂ? ਉਹ ਕਿਸਾਨ ਗਰੀਬ ਨੇ ਓਏ, ਉਹ ਕਿਉਂ ਉਹਨਾਂ ਦੀਆਂ ਬਦਦੁਆਵਾਂ ਲਈਆਂ ਤੁਸੀਂ? ਨਰਿੰਦਰ ਮੋਦੀ ਜੀ ਨੂੰ ਦੇਵਤਾ ਬੰਦਾ ਉਹ, ਜਿਹਨੂੰ ਤੁਸੀਂ ਬਦਨਾਮ ਕਰ ਰਹੇ ਹੋ। ਇਸ ਤਰ੍ਹਾਂ ਦੀਆਂ ਚਾਲਾਂ ਨਾ ਚੱਲੋ।
4 ਮਈ ਨੂੰ ਮੀਟਿੰਗ, ਉਸ ਦੇ ਵਿੱਚ ਵੀ ਕਿਸਾਨਾਂ ਨੇ ਕਹਿ ਦਿੱਤਾ।
ਇਹਨਾਂ ਨੇ ਨਹੀਂ ਬੁਲਾਇਆ, ਇਹਨਾਂ ਨੂੰ ਨਹੀਂ ਬੁਲਾਇਆ, ਇਹਨਾਂ ਦਾ ਕੰਮ ਹੀ ਨਹੀਂ ਉੱਥੇ ਕੋਈ ਕਹਿੰਦੇ।
ਹੂੰ
ਇਹਨਾਂ ਨੂੰ ਤਾਂ ਚੰਗਾ ਨਹੀਂ ਸਮਝਦੇ ਉਹ।
ਹੂੰ
ਕਹਿੰਦੇ ਜੇ ਮੁੱਖ ਮੰਤਰੀ ਜਾਂ ਨਾ ਕੋਈ ਨੁਮਾਇੰਦਾ ਆਊਗਾ ਪੰਜਾਬ ਸਰਕਾਰ ਦਾ, ਅਸੀਂ ਮੀਟਿੰਗ ਨਹੀਂ ਕਰਨੀ।
ਹੂੰ
ਇੰਨੇ ਦੁਖੀ ਨੇ ਕਿਸਾਨ ਇਹਨਾਂ ਤੋਂ, ਤੁਸੀਂ ਵੜਨ ਦੀ ਗੱਲ ਕਹਿ ਰਹੇ ਹੋ ਪਿੰਡਾਂ 'ਚ, ਇਹਨਾਂ ਨੇ ਵੜਨ ਦੇਣਾ ਸਾਡੇ ਭਰਾਵਾਂ ਨੇ, ਕਿਸਾਨਾਂ ਨੇ। ਕਿਸਾਨਾਂ ਨੂੰ ਸਮਝ ਆ ਗਈ ਗੱਲ।
ਹੂੰ
ਕਿਸਾਨਾਂ ਨੂੰ ਸਨਮਾਨ ਦੇ ਸਕਦਾ ਤਾਂ ਨਰਿੰਦਰ ਮੋਦੀ ਦੇ ਸਕਦਾ ਹੈ। ਕਿਸਾਨਾਂ ਦੀ ਗੱਲ ਕਰ ਸਕਦਾ ਤਾਂ ਨਰਿੰਦਰ ਮੋਦੀ ਕਰ ਸਕਦਾ ਹੈ। ਕਿਸਾਨਾਂ ਨੂੰ ਜੇਕਰ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਬਚਾ ਸਕਦਾ ਤਾਂ ਨਰਿੰਦਰ ਮੋਦੀ, ਭਾਰਤੀ ਜਨਤਾ ਪਾਰਟੀ ਬਚਾ ਸਕਦੀ ਹੈ। ਇਹਨਾਂ ਨੇ ਹਮੇਸ਼ਾ ਡਾਂਗਾ ਮਾਰੀਆਂ ਕਿਸਾਨਾਂ ਦੇ, ਭਾਵੇਂ ਹੋਰ ਸਰਕਾਰਾਂ ਹੋਣ, ਪਹਿਲਾਂ ਵੀ ਸਰਕਾਰਾਂ ਰਹੀਆਂ, ਇਹਨਾਂ ਨੇ ਡਾਂਗਾ ਮਾਰ ਕੇ ਕਿਸਾਨਾਂ ਨੂੰ ਵਰਤੋਂ 'ਚ ਲੈ ਕੇ ਆਉਣਾ, ਵਰਤ ਲੈਂਦੇ ਨੇ ਵੋਟਾਂ ਪਵਾ ਕੇ, ਬਸ ਉਸ ਤੋਂ ਬਾਅਦ ਡਾਂਗਾ ਮਾਰਦੇ ਨੇ। ਇਸ ਤਰ੍ਹਾਂ ਹੀ ਕੰਮ ਕੀਤਾ ਝਾੜੂ ਪਾਰਟੀ ਨੇ। ਆਉਣ ਵਾਲਾ ਸਮਾਂ ਤੁਹਾਨੂੰ ਸਭ ਕੁਝ ਕਲੀਅਰ ਹੋ ਜਾਣਾ। ਕਿਸਾਨ ਬੜੇ ਇਹਨਾਂ ਤੋਂ ਦੁਖੀ ਨੇ, ਇਹਨਾਂ ਦੇ ਘਰਾਂ ਦੇ ਬਾਹਰ ਧਰਨੇ ਸ਼ੁਰੂ ਹੋਣ ਲੱਗੇ ਨੇ, ਬਸ ਤੁਸੀਂ ਥੋੜ੍ਹਾ ਟਾਈਮ ਰੁਕੋ। ਕੀਤੇ ਕੁਛ ਨਹੀਂ ਪੰਜਾਬ ਲਈ, ਧਰਨੇ ਸ਼ੁਰੂ ਹੋਣਗੇ।
ਜੀ, ਬੁਲਡੋਜ਼ਰ ਐਕਸ਼ਨ ਹੋ ਰਿਹਾ ਲਗਾਤਾਰ। ਦੂਜੇ ਪਾਸੇ ਹੁਣ ਡੀਜੀਪੀ ਨੇ ਵੀ ਜਿਹੜਾ ਕਿ ਐਕਸ਼ਨ ਲਿਆ ਤੇ ਉਹਨਾਂ ਨੇ ਕਿਹਾ ਕਿ 31 ਮਈ ਤੱਕ ਜਿਹੜਾ ਕਿ ਨਸ਼ਾ ਖਤਮ ਹੋ ਜਾਏਗਾ, ਪੰਜਾਬ ਨਸ਼ਾ ਮੁਕਤ ਹੋਏਗਾ।
ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ ਜੇ ਡੀਜੀਪੀ ਸਾਹਿਬ ਕਹਿੰਦੇ ਨੇ, ਪਰ ਮੈਨੂੰ ਲੱਗਦਾ ਨਹੀਂ ਹੈ। ਜਿਹੜੇ ਮੈਂ ਪਹਿਲਾਂ ਤੁਹਾਨੂੰ ਦੱਸ ਗਿਆ ਨਾ ਵੀ ਵੱਡੇ ਮਗਰਮੱਛ ਜਦੋਂ ਤੱਕ ਨਹੀਂ ਫੜੇ ਜਾਂਦੇ, ਖਾਣ ਵਾਲੇ ਤਾਂ ਹੀ ਹਟਣਗੇ। ਨਸ਼ਾ ਜੇ ਬਣਨਾ ਬੰਦ ਹੋਊ, ਵਿਕਣਾ ਬੰਦ ਹੋਊਗਾ। ਤੁਹਾਨੂੰ ਚੀਜ਼ ਆਸਾਨੀ ਨਾਲ ਮਿਲਦੀ ਹੈ, ਤੁਸੀਂ ਕਿਉਂ ਨਹੀਂ ਲਓਗੇ? ਮਾਰਕੀਟ ਦੇ ਵਿੱਚ ਤੁਹਾਨੂੰ ਚੀਜ਼ ਮਿਲਦੀ ਹੈ ਤਾਂ ਤੁਸੀਂ ਲਓਗੇ। ਜੇ ਬੜੇ ਮਗਰਮੱਛਾਂ ਦੀ ਖੇਪ ਚੰਗੀ ਤਰ੍ਹਾਂ ਉਹਨੂੰ ਜਿਵੇਂ ਮਿੱਟੀ ਪਾ ਕੇ ਬੰਦ ਨਹੀਂ ਕਰਦੇ, ਉਹਨੂੰ ਬੰਦ ਕਰ ਦੇਣਗੇ ਤਾਂ ਨਸ਼ਾ ਬੰਦ ਹੋਊ। 31 ਛੱਡੋ, ਭਾਵੇਂ ਹੋਰ 31 ਵੀ ਆ ਜਾਣ, ਤਾਂ ਨਸ਼ਾ ਮੇਰੇ ਹਿਸਾਬ ਨਾਲ ਇੱਕ ਸਰਕਾਰ ਦਾ ਹੁੰਦਾ ਹੈ ਵੀ ਚਲੋ ਲੋਕਾਂ ਨੂੰ ਇੱਧਰ ਧਿਆਨ ਲੈ ਕੇ ਜਾਣਾ, ਪਰ ਮੈਨੂੰ ਨਹੀਂ ਲੱਗਦਾ ਜਿਹੜੇ ਹਿਸਾਬ ਨਾਲ ਇਹ ਚੱਲ ਰਹੇ ਨੇ। ਬੁਲਡੋਜ਼ਰ ਫੇਰਨ ਨਾਲ ਨਹੀਂ ਇੱਥੇ ਨਸ਼ੇ ਬੰਦ ਹੁੰਦੇ। ਨਸ਼ੇ ਬੰਦ ਹੁੰਦੇ ਨੇ ਦਿਲੋਂ ਕੰਮ ਕਰਨ ਦੇ ਨਾਲ। ਇਹ ਦਿਲੋਂ ਕੰਮ ਕਰਨਾ ਨਹੀਂ ਅਸਲ ਦੇ ਵਿੱਚ ਚਾਹੁੰਦੇ। ਬੜੇ ਮਗਰਮੱਛ ਫੜਨ, ਨਸ਼ਾ ਬੰਦ।
ਜੀ, ਫਿਰ ਪੰਜਾਬ ਦੇ ਲੋਕਾਂ ਨਾਲ ਇਹ ਡਰਾਮਾ ਕਿਉਂ?
ਇਹ ਪੰਜਾਬ ਦੇ ਦੁਸ਼ਮਣ ਲੋਕ ਨੇ। ਇਹ ਕੁਝ ਸਮੇਂ ਵਾਸਤੇ ਆਏ ਨੇ, ਮੌਸਮੀ ਡੱਡੂ ਬਣ ਗਏ ਬਸ। ਹੁਣ ਜਦੋਂ ਬਰਸਾਤ ਆ ਗਈ ਤਾਂ ਨਿਕਲੇ ਆਉਂਦੇ ਨੇ, ਜਦੋਂ ਬਰਸਾਤ ਬੰਦ ਹੋ ਗਈ ਬੰਦ। ਇਹਨਾਂ ਦਾ ਕੰਮ ਹੁਣ ਸਮਾਪਤ ਹੈ। ਥੋੜ੍ਹੇ ਸਾਲ ਕੁ ਦਾ ਸਮਾਂ ਰਹਿ ਗਿਆ ਇਹਨਾਂ ਦਾ ਸਰਕਾਰ ਦਾ। ਕੋਈ ਗੱਲ ਨਹੀਂ, ਤੁਹਾਡੇ ਸਾਹਮਣੇ ਸਾਰਾ ਕੁਝ ਹੋ ਜਾਣਾ। ਇਹ ਲੋਕ ਦੱਸਣ ਕਿ ਇਹ ਸਕੀਮ ਕੇਂਦਰ ਦੀ ਹੈ ਕਿ ਨਹੀਂ, ਇਹ ਗੱਲ ਦੱਸਣ। ਕੀ ਲਾਇਆ ਇਹਨਾਂ ਨੇ? ਕੇਂਦਰ ਦਾ ਸਾਰਾ ਪੈਸਾ ਜਿਹੜਾ ਕਿ ਭੇਜਿਆ ਸੀ, ਹਜ਼ਾਰਾਂ ਕਰੋੜ ਰੁਪਏ ਲੱਗ ਗਿਆ ਸਿੱਖਿਆ ਤੇ ਲੱਗਿਆ? ਕਿਹੜਾ ਸਿੱਖਿਆ ਤੇ ਲੱਗਿਆ? ਝੂਠੀਆਂ ਗੱਲਾਂ ਨੇ ਬਸ, ਜਿਹੜਾ ਪਹਿਲਾਂ ਹੀ ਚੱਲ ਰਿਹਾ ਉਸੇ ਤਰ੍ਹਾਂ ਚੱਲ ਰਿਹਾ, ਕੋਈ ਨਵੀਂ ਗੱਲ ਇਸ ਦੇ ਵਿੱਚ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪੰਜਾਬ ਦੇ ਵਿੱਚ ਸਿਆਸਤ ਲਗਾਤਾਰ ਭਖਦੀ ਜਾ ਰਹੀ ਹੈ, 2027 ਦੀਆਂ ਚੋਣਾਂ ਆ ਰਹੀਆਂ ਨੇ, ਪਰੰਤੂ ਇਸ ਤੋਂ ਪਹਿਲੇ ਹੀ ਸਿਆਸਤ ਦਾ ਅਖਾੜਾ ਵੀ ਭਖਦਾ ਜਾ ਰਿਹਾ ਤੇ ਦੂਜੇ ਪਾਸੇ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਹੈ। ਤੇ ਅੱਜ ਸਾਡੇ ਨਾਲ ਬੀਜੇਪੀ ਦੇ ਸਪੋਕਸਪਰਸਨ ਕੁਲਦੀਪ ਸਿੰਘ ਸਿੱਧੂਪੁਰ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਰੋਜ਼ਾਨਾ ਟਾਈਮ ਦਾ।
ਜੀ, ਪਹਿਲਾ ਸਵਾਲ ਮੇਰਾ ਇਹੀ ਕਿ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਹੈ, ਬੀਜੇਪੀ ਲਗਾਤਾਰ ਇਸ ਗੱਲ ਦਾ ਵਿਰੋਧ ਕਰ ਰਹੀ ਹੈ, ਤੁਹਾਡੇ ਵੱਲੋਂ ਵੀ ਪੁਤਲੇ ਸਾੜੇ ਜਾ ਰਹੇ ਨੇ।
ਬਿਲਕੁਲ ਜੀ, ਜਿਹੜੀ ਇਹ ਘਟਨਾ ਵਾਪਰੀ ਹੈ, ਕਿਉਂਕਿ ਪਾਕਿਸਤਾਨ ਆਪਣੀਆਂ ਕੋਝੀਆਂ ਜਿਹੜੀਆਂ ਹਰਕਤਾਂ ਨੇ ਉਹਨਾਂ ਤੋਂ ਬਾਜ਼ ਨਹੀਂ ਆਉਂਦਾ। ਉਹਦੇ ਆਧਾਰ 'ਤੇ ਹੁਣ ਜਦੋਂ ਜਿਹੜੇ ਸੈਲਾਨੀ ਸਾਡੇ, ਜਦੋਂ ਭਾਰਤ ਦਾ ਮਾਹੌਲ ਜਿਹੜਾ ਸ਼ਾਂਤਮਈ ਹੁੰਦਾ, ਉਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ। ਮੋਦੀ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਸਾਡਾ ਦੇਸ਼ ਹੈ, ਭਾਰਤ ਦੇਸ਼, ਉਹ ਤਰੱਕੀ ਤਾਂ ਕਰ ਰਿਹਾ ਹੈ। ਉਹ ਕਸ਼ਮੀਰ ਦੇ ਵਿੱਚ ਉਹ ਜਿਹੜੇ ਬੇਰੁਜ਼ਗਾਰ ਲੋਕ ਸੀ, ਉਹਨਾਂ ਨੂੰ ਰੁਜ਼ਗਾਰ ਵੀ ਮਿਲਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਭਾਰਤ ਦੇ ਸੈਲਾਨੀ ਤੇ ਹੋਰ ਲੋਕ ਉੱਥੇ ਜਾ ਕੇ ਆਪਣਾ ਉਹਨਾਂ ਦਾ ਮਨੋਰੰਜਨ ਦਾ ਸਾਧਨ ਵੀ ਬਣੇ ਸੀ। ਉੱਥੇ ਘੁੰਮਣ ਫਿਰਨ ਲਈ ਵਧੀਆ ਸੁੰਦਰ ਘਾਟੀਆਂ ਮੌਜੂਦ ਸਨ, ਪਰ ਅੱਤਵਾਦੀਆਂ ਤੋਂ ਔਰ ਪਾਕਿਸਤਾਨ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੋਈ। ਉਹਨਾਂ ਨੇ ਉੱਥੇ ਆ ਕੇ ਜਿਹੜੇ ਬੇਕਸੂਰ ਲੋਕ ਸੀ, ਉਹਨਾਂ ਨੂੰ ਸ਼ਹੀਦ ਕਰਤਾ ਗੋਲੀਆਂ ਦੇ ਨਾਲ ਬਿਨਾਂ ਪੁੱਛੇ। ਉਹਨਾਂ ਨੂੰ ਜਦੋਂ ਧਰਮ ਪੁੱਛਿਆ ਗਿਆ, ਜੇ ਤੁਸੀਂ ਤੇ ਮੁਸਲਮਾਨ ਹੋ ਤਾਂ ਕਲਮਾ ਪੜ੍ਹੋ, ਜੇਕਰ ਤੁਸੀਂ ਹਿੰਦੂ ਹੋ ਤਾਂ ਫਿਰ ਤੁਹਾਨੂੰ ਗੋਲੀ ਨਾਲ ਮਾਰ ਦਿੱਤਾ ਜਾਵੇਗਾ। ਮਤਲਬ ਕਹਿਣ ਦਾ ਭਾਵ ਸਿੱਧੇ ਤੌਰ 'ਤੇ ਇੱਕ ਧਰਮ ਦੇ ਨਾਮ 'ਤੇ ਲੈ ਕੇ ਉਹਨਾਂ ਨੂੰ ਸਿੱਧਾ ਟਾਰਗੇਟ ਕੀਤਾ ਗਿਆ। ਇਹ ਇੱਕ ਬਹੁਤ ਹੀ ਵੱਡਾ, ਮੈਂ ਸਮਝਦਾ ਇਹ ਪਾਕਿਸਤਾਨ ਦਾ ਸਾਡੇ ਭਾਰਤ ਦੇ ਪ੍ਰਤੀ ਜਿੰਨੀਆਂ ਮਰਜ਼ੀ ਉਹ ਗੱਲਾਂ ਕਰੀ ਜਾਣ, ਬੜਾ ਤਕੜਾ ਫੇਲੀਅਰ ਹੈ, ਕਿਉਂਕਿ ਪਾਕਿਸਤਾਨ ਹਮੇਸ਼ਾ ਹੀ ਸਾਡੇ ਖਿਲਾਫ ਚੱਲਦਾ ਆ ਰਿਹਾ। ਇਹਦਾ ਜਵਾਬ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਮਿਲੇਗਾ ਜ਼ਰੂਰ।
ਜੀ, ਦੇਸ਼ ਇਨਸਾਫ ਮੰਗਦਾ ਹੈ, ਕਦੋਂ ਮਿਲੇਗਾ? ਕਿਉਂਕਿ ਸਵਾਲ ਕਈ ਵਾਰ ਭਾਰਤ ਸਰਕਾਰ ਤੇ ਵੀ ਆ ਕੇ ਖੜੇ ਹੋ ਜਾਂਦੇ ਨੇ।
ਇੱਥੇ ਗੱਲ ਇਹ ਨਹੀਂ ਹੈ ਜੀ, ਸਰਕਾਰਾਂ ਦੀ ਗੱਲ ਨਹੀਂ ਮੈਂ ਸਮਝਦਾ, ਇੱਥੇ ਸਾਰਾ ਜਿਹੜਾ ਦੇਸ਼ ਹੈ ਇਕਜੁੱਟ ਹੈ, ਕਿਉਂਕਿ ਅੱਤਵਾਦੀ ਜਿਹੜਾ ਹਮਲਾ ਹੋਇਆ, ਉਹ ਹਮਲਾ ਹੋਇਆ ਸਾਡੇ ਭਾਰਤ ਦੇ ਉੱਤੇ। ਭਾਰਤ ਦੇ ਵਿੱਚ ਕਰੋੜਾਂ ਦੇ ਹਿਸਾਬ ਨਾਲ ਸਾਡੀ ਜਨਸੰਖਿਆ, ਹਰ ਇੱਕ ਧਰਮ ਦੇ, ਹਰ ਇੱਕ ਵਰਗ ਦੇ ਇੱਥੇ ਲੋਕ ਰਹਿੰਦੇ ਨੇ। ਕਿਉਂਕਿ ਲੋਕਾਂ ਦੇ ਮਨ ਨੂੰ ਠੇਸ ਪਹੁੰਚੀ ਹੈ ਇੱਥੇ, ਭਾਵੇਂ ਸਿੱਖ ਧਰਮ ਦਾ ਹੋਵੇ, ਭਾਵੇਂ ਉਹ ਮੁਸਲਿਮ ਧਰਮ ਦਾ ਹੋਵੇ, ਭਾਵੇਂ ਉਹ ਸਾਡੇ ਹਿੰਦੂ ਧਰਮ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਸਾਰਿਆਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ। ਔਰ ਸਾਰੇ ਵਰਗਾਂ ਨੇ, ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਦੇ ਦਰਮਿਆਨ ਪੁਤਲੇ ਸਾੜੇ ਨੇ ਔਰ ਵਿਰੋਧ ਪ੍ਰਦਰਸ਼ਨ ਕੀਤਾ ਪਾਕਿਸਤਾਨ ਦਾ, ਤੁਹਾਡੇ ਸਾਹਮਣੇ ਸਾਰਾ ਕੀਤਾ। ਇਹਦੇ ਵਿੱਚ ਸਰਕਾਰ ਦਾ ਕੋਈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸਾਫ਼ ਲਫ਼ਜ਼ਾਂ ਦੇ ਵਿੱਚ ਕਹਿ ਤਾ, ਬਿਹਾਰ ਦੇ ਤੁਹਾਨੂੰ ਪਤਾ ਹੈ, ਉਹਨਾਂ ਨੇ ਕਿਹਾ ਕਿ ਜਿਹੜੇ ਵੀ ਦੇਸ਼ ਦੇ ਪ੍ਰਤੀ, ਭਾਰਤ ਦੇਸ਼ ਦੇ ਪ੍ਰਤੀ ਆਪਣੀ ਨੀਤੀ ਨੂੰ ਖਰਾਬ ਅੱਖਾਂ ਨਾਲ ਦੇਖਦੇ ਨੇ ਉਹ, ਔਰ ਜਿਨ੍ਹਾਂ ਨੇ ਇਹ ਸਾਰਾ ਰਣਨੀਤੀ ਬਣਾ ਕੇ ਹਮਲਾ ਕਰਵਾਇਆ ਔਰ ਜਿਨ੍ਹਾਂ ਨੇ ਹਮਲਾ ਕੀਤਾ, ਉਹ ਬਖਸ਼ੇ ਨਹੀਂ ਜਾਣਗੇ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਇੱਟ ਦਾ ਜਵਾਬ ਪੱਥਰ ਨਾਲ ਜ਼ਰੂਰ ਮਿਲੇਗਾ। ਉਹਦੀ ਤਿਆਰੀ ਦੇ ਵਿੱਚ ਭਾਰਤ ਲੱਗਿਆ ਹੋਇਆ ਹੈ।
ਜੀ, ਗੱਲ ਕਰੀਏ ਪੰਜਾਬ ਦੀ, 2027 ਦੀਆਂ ਇਲੈਕਸ਼ਨਾਂ ਵੀ ਆ ਰਹੀਆਂ ਨੇ, ਕਿਵੇਂ ਚੱਲ ਰਹੀ ਹੈ BJP ਦੀ ਹੁਣ ਤਿਆਰੀ?
ਦੇਖੋ, ਗੱਲ ਇਹ ਹੈ, ਭਾਰਤੀ ਜਨਤਾ ਪਾਰਟੀ ਨੇ ਹਮੇਸ਼ਾ ਹੀ ਇੱਕ ਏਜੰਡੇ ਤੇ ਲੜਦੀ ਆ ਰਹੀ ਹੈ। ਭਾਰਤੀ ਜਨਤਾ ਪਾਰਟੀ ਦੇਸ਼ ਦੇ ਵਿੱਚ ਜੇਕਰ ਸਾਡੀ ਤੀਜੀ ਵਾਰ ਸਰਕਾਰ ਬਣੀ ਹੈ ਤਾਂ ਉਹਦੇ ਵਿੱਚ ਸਾਨੂੰ ਅਸੀਂ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲੇ ਹਾਂ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਸਾਡੀ ਜਿਹੜੀ ਰਣਨੀਤੀ ਹੈ, ਉਹ ਪੂਰੀ ਤਰ੍ਹਾਂ ਸਾਡਾ ਪ੍ਰੋਪੋਗੰਡਾ ਪੂਰਾ ਤਿਆਰ ਕਰ ਦਿੱਤਾ ਸੀ ਆਪਣਾ। ਹੁਣ ਅਸੀਂ ਗਰਾਊਂਡ ਲੈਵਲ 'ਤੇ ਜਾ ਕੇ ਹਰ ਇੱਕ ਉਸ ਵਰਕਰ ਨੂੰ, ਹਰ ਉਸ ਘਰ ਨੂੰ ਟੱਚ ਕਰ ਰਹੇ ਹਾਂ ਜਿਹੜਾ ਕਿ ਭਾਰਤੀ ਜਨਤਾ ਪਾਰਟੀ ਸਪੋਰਟ ਦੇ ਵਿੱਚ ਖੜ੍ਹਾ ਹੈ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਸਿਨੈਰੀਓ ਬਿਲਕੁਲ ਤਿਆਰ ਹੈ ਔਰ ਕਲੀਅਰ ਹੈ ਕਿ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ। ਲੋਕਾਂ ਨੇ ਸਾਰੀਆਂ ਪਾਰਟੀਆਂ ਜਿਹੜੇ ਕਿ ਭਾਵੇਂ ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਭਾਵੇਂ ਝਾੜੂ ਪਾਰਟੀ ਦੀ ਵਰਤਮਾਨ ਸਰਕਾਰ ਹੋਵੇ, ਲੋਕਾਂ ਨੇ ਦੇਖ ਲਿਆ ਕਿ ਇਹਨਾਂ ਦੇ ਹੱਥਾਂ ਦੇ ਵਿੱਚ ਪੰਜਾਬ ਦਾ ਜਿਹੜਾ ਭਵਿੱਖ ਹੈ ਉਹ ਬਹੁਤ ਵਧੀਆ ਨਹੀਂ ਹੈਗਾ। ਪੰਜਾਬ ਜਿਹੜਾ ਹੁਣ ਅੱਜ ਕੁਰਲਾ ਰਿਹਾ ਉਹ ਤੁਹਾਡੇ ਸਾਹਮਣੇ ਸਾਰਾ ਕੁਝ। ਉਦੋਂ ਹੀ ਠੀਕ ਹੋਏਗਾ ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ, ਕਿਉਂਕਿ ਅਸੀਂ ਤਾਂ ਗਰੰਟੀ ਇਸ ਚੀਜ਼ ਦੀ ਲੈਂਦੇ ਹਾਂ, ਅਸੀਂ ਹੋਰ ਵੀ ਸੂਬੇ ਠੀਕ ਕਰੇ ਨੇ, ਇਕੱਲਾ ਪੰਜਾਬ ਨਹੀਂ, ਅਸੀਂ ਹੋਰ ਵੀ ਸੂਬੇ ਜਿੱਥੇ ਬਹੁਤ ਜ਼ਿਆਦਾ ਗੈਂਗਸਟਰ ਸੀਗਾ, ਉਹ ਤੁਹਾਡੇ ਸਾਹਮਣੇ ਯੂਪੀ ਵਰਗੇ ਜਿਹੜੀਆਂ ਸਟੇਟਾਂ ਸੀਗੀਆਂ ਜਿੱਥੇ ਲੋਕ ਜਾਣ ਤੋਂ ਵੀ ਡਰਦੇ ਸੀਗੇ, ਉਹ ਸਟੇਟਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਠੀਕ ਕੀਤੀਆਂ। ਪੰਜਾਬ ਤਾਂ ਛੋਟੀ ਗੱਲ ਹੈ, ਕੋਈ ਗੱਲ ਨਹੀਂ, ਪੰਜਾਬ ਦੇ ਹਾਲਾਤ ਜਿਹੜੇ ਵਿਗੜੇ ਨੇ ਉਹ ਸੁਧਾਰਾਂਗੇ 2027 'ਚ।
ਅੱਜ ਪੰਜਾਬ ਦੀ ਸਥਿਤੀ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਮਾੜੀ ਸਥਿਤੀ ਹੈ ਪੰਜਾਬ ਦੀ, ਬਹੁਤ ਜ਼ਿਆਦਾ ਮਾੜੀ ਸਥਿਤੀ ਹੈ। ਗੈਂਗਵਾਰ ਤੁਹਾਡੇ ਸਾਹਮਣੇ ਹੈ, ਨਸ਼ਾ ਤੁਹਾਡੇ ਸਾਹਮਣੇ। ਪਰ ਮੈਂ ਦੱਸਣਾ ਚਾਹੁੰਦਾ ਭਗਵੰਤ ਮਾਨ ਸਾਹਿਬ, ਬੜੇ ਮਗਰਮੱਛ ਜਿਹੜੇ ਤੁਸੀਂ ਅਕਾਲੀ ਦਲ ਵਾਂਗ ਉਹਨਾਂ ਨੂੰ ਨਹੀਂ ਹੱਥ ਪਾ ਰਹੇ, ਕਾਂਗਰਸ ਵਾਂਗ ਹੱਥ ਨਹੀਂ ਪਾਇਆ ਤੁਸੀਂ ਉਹਨਾਂ ਨੂੰ, ਤੁਸੀਂ ਗਰੀਬਾਂ ਨੂੰ, ਗਰੀਬਾਂ ਦੇ ਘਰ ਢਾਹ ਰਹੇ। ਮੈਂ ਇੱਕ ਵੀਡੀਓ ਦੇਖੀ ਸੀ ਸੋਸ਼ਲ ਮੀਡੀਆ 'ਤੇ, ਇੱਕ ਗਰੀਬ ਮਾਂ ਕਹਿ ਰਹੀ, ਕਹਿੰਦੀ ਮੇਰਾ ਪੁੱਤ ਤਾਂ 6 ਸਾਲ ਤੋਂ ਜੇਲ੍ਹ ਦੇ ਵਿੱਚ ਹੈ, ਤੁਸੀਂ ਕਿਹਦੇ ਘਰ ਢਾਹ ਰਹੇ ਹੋ, ਕਿਹਨੇ ਨਸ਼ਾ ਵੇਚਤਾ, ਕਿਵੇਂ ਜਿਹੜਾ ਬੰਦਾ ਹੀ ਨਸ਼ਾ ਵੇਚਣ ਵਾਲਾ ਜਾਂ ਖਾਣ ਵਾਲਾ ਜੇਲ੍ਹ 'ਚ ਹੈ, ਤਾਂ ਘਰ ਤਾਂ ਉਹਨਾਂ ਨੇ ਕਿਸ਼ਤਾਂ ਨਾਲ ਲੋਨ ਚੱਕ ਕੇ ਬਣਾਇਆ ਯਾਰ, ਉਹਦੇ ਘਰ 'ਤੇ ਬੁਲਡੋਜ਼ਰ ਫੇਰਤਾ। ਇਸ ਤਰ੍ਹਾਂ ਦੇ ਪਰਿਵਾਰਾਂ ਨਾਲ ਤੁਸੀਂ ਉਹਨਾਂ ਦੀਆਂ ਬਦਦੁਆਵਾਂ ਲੈ ਕੇ ਆਪਣਾ ਵਾਹ ਵਾਹੀ ਨਾ ਖੱਟੋ, ਮਗਰਮੱਛਾਂ ਨੂੰ ਹੱਥ ਪਾਓ। ਜਿਹੜੇ ਵੱਡੇ ਮਗਰਮੱਛ ਨੇ ਉਹ ਕਿਉਂ ਨਹੀਂ ਫੜੇ ਜਾਂਦੇ ਤੁਹਾਡੇ ਕੋਲ? ਕੀ ਗੱਲ ਤੁਹਾਡੇ ਕੋਲ ਤਾਕਤ ਨਹੀਂ ਹੈ? ਫੁੱਲ ਫਲੈਸ਼ ਤੁਸੀਂ ਮੁੱਖ ਮੰਤਰੀ ਨਹੀਂ ਹੋ? ਕਿਹੜੀ ਚੀਜ਼ ਦੀ ਕਮੀ ਹੈ? DGP ਸਾਹਿਬ ਤੁਹਾਡੀ ਮੰਨਦੇ ਨਹੀਂ, ਜਾਂ ਕਿਤੇ ਤੁਹਾਨੂੰ ਕਿਹਨੇ ਤੁਹਾਨੂੰ ਇਸ ਤਰ੍ਹਾਂ ਦਾ ਮਜਬੂਰ ਕੀਤਾ ਕਿ ਗਰੀਬਾਂ ਨੂੰ ਦੱਬੀ ਚੱਲੋ, ਮਾਰੀ ਚੱਲੋ, ਬੜੇ ਮਗਰਮੱਛਾਂ ਨੂੰ ਫੜੋ ਨਾ? ਜਦੋਂ ਤੱਕ ਮਗਰਮੱਛ ਫੜੇ ਨਹੀਂ ਜਾਂਦੇ, ਕੋਈ ਹੋਵੇ ਭਾਵੇਂ, ਸਰਕਾਰਾਂ ਨੂੰ ਸਭ ਪਤਾ ਹੁੰਦਾ ਵੀ ਕੌਣ ਨਸ਼ਾ ਵੇਚ ਰਿਹਾ, ਕਿੱਥੇ ਨਸ਼ਾ ਬਣ ਰਿਹਾ, ਕਿੱਥੋਂ ਆ ਰਿਹਾ, ਸਭ ਕੁਝ ਪਤਾ ਹੁੰਦਾ A to Z। ਸਰਕਾਰਾਂ ਕਾਹਦੇ ਵਾਸਤੇ? ਸਾਰੀਆਂ ਏਜੰਸੀਆਂ ਇਹਨਾਂ ਕੋਲ, ਇੰਟੈਲੀਜੈਂਸ ਇਹਨਾਂ ਕੋਲ, ਸਾਰੇ ਵਿਭਾਗ ਇਹਨਾਂ ਕੋਲ, ਆਪ ਹੀ ਗ੍ਰਹਿ ਮੰਤਰੀ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ। ਭਗਵੰਤ ਮਾਨ ਸਾਹਿਬ ਕਾਰਵਾਈ ਕਰੋ ਉਹਨਾਂ 'ਤੇ, ਨਿਹੱਥੇ ਗਰੀਬਾਂ 'ਤੇ ਨਾ ਕਾਰਵਾਈ ਕਰੋ। ਇਹਦਾ ਖਮਿਆਜਾ ਤੁਹਾਨੂੰ ਉਹਨਾਂ ਦੇ ਬਦਦੁਆਵਾਂ ਮਾਰਦੀਆਂ ਹੁੰਦੀਆਂ ਗਰੀਬਾਂ ਦੀਆਂ, ਛੱਡੋ, ਦੂਜਿਆਂ ਨੂੰ ਫੜੋ।
ਜੀ, ਬੁਲਡੋਜ਼ਰ ਐਕਸ਼ਨ ਹੋ ਰਿਹਾ ਲਗਾਤਾਰ। ਦੂਜੇ ਪਾਸੇ ਹੁਣ DGP ਨੇ ਵੀ ਜਿਹੜਾ ਕਿ ਐਕਸ਼ਨ ਲਿਆ ਤੇ ਉਹਨਾਂ ਨੇ ਕਿਹਾ ਕਿ 31 ਮਈ ਤੱਕ ਜਿਹੜਾ ਕਿ ਨਸ਼ਾ ਖਤਮ ਹੋ ਜਾਏਗਾ, ਪੰਜਾਬ ਨਸ਼ਾ ਮੁਕਤ ਹੋਏਗਾ।
ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ ਜੇ DGP ਸਾਹਿਬ ਕਹਿੰਦੇ ਨੇ, ਪਰ ਮੈਨੂੰ ਲੱਗਦਾ ਨਹੀਂ ਹੈ। ਜਿਹੜੇ ਮੈਂ ਪਹਿਲਾਂ ਤੁਹਾਨੂੰ ਦੱਸ ਗਿਆ ਨਾ ਵੀ ਵੱਡੇ ਮਗਰਮੱਛ ਜਦੋਂ ਤੱਕ ਨਹੀਂ ਫੜੇ ਜਾਂਦੇ, ਖਾਣ ਵਾਲੇ ਤਾਂ ਹੀ ਹਟਣਗੇ। ਨਸ਼ਾ ਜੇ ਬਣਨਾ ਬੰਦ ਹੋਊ, ਵਿਕਣਾ ਬੰਦ ਹੋਊਗਾ, ਤੁਹਾਨੂੰ ਚੀਜ਼ ਆਸਾਨੀ ਨਾਲ ਮਿਲਦੀ ਹੈ, ਤੁਸੀਂ ਕਿਉਂ ਨਹੀਂ ਲਓਗੇ? ਮਾਰਕੀਟ ਦੇ ਵਿੱਚ ਤੁਹਾਨੂੰ ਚੀਜ਼ ਮਿਲਦੀ ਹੈ ਤਾਂ ਤੁਸੀਂ ਲਓਗੇ। ਜੇ ਬੜੇ ਮਗਰਮੱਛਾਂ ਦੀ ਖੇਪ ਚੰਗੀ ਤਰ੍ਹਾਂ ਉਹਨੂੰ ਜਿਵੇਂ ਮਿੱਟੀ ਪਾ ਕੇ ਬੰਦ ਨਹੀਂ ਕਰਦੇ, ਉਹਨੂੰ ਬੰਦ ਕਰ ਦੇਣਗੇ ਤਾਂ ਨਸ਼ਾ ਬੰਦ ਹੋਇਆ। ਕੱਤੀ ਛੱਡੋ, ਭਾਵੇਂ ਹੋਰ ਕੱਤੀਆਂ ਵੀ ਆ ਜਾਣ, ਤਾਂ ਨਸ਼ਾ ਮੇਰੇ ਹਿਸਾਬ ਨਾਲ ਇੱਕ ਸਰਕਾਰ ਦਾ ਹੁੰਦਾ ਹੈ ਵੀ ਚਲੋ ਲੋਕਾਂ ਨੂੰ ਇੱਧਰ ਧਿਆਨ ਲੈ ਕੇ ਜਾਣਾ, ਪਰ ਮੈਨੂੰ ਨਹੀਂ ਲੱਗਦਾ ਜਿਹੜੇ ਹਿਸਾਬ ਨਾਲ ਇਹ ਚੱਲ ਰਹੇ ਨੇ, ਬੁਲਡੋਜ਼ਰ ਫੇਰਨ ਨਾਲ ਨਹੀਂ ਇੱਥੇ ਨਸ਼ੇ ਬੰਦ ਹੁੰਦੇ। ਨਸ਼ੇ ਬੰਦ ਹੁੰਦੇ ਨੇ ਦਿਲੋਂ ਕੰਮ ਕਰਨ ਦੇ ਨਾਲ। ਇਹ ਦਿਲੋਂ ਕੰਮ ਕਰਨਾ ਨਹੀਂ ਅਸਲ ਦੇ ਵਿੱਚ ਚਾਹੁੰਦੇ। ਬੜੇ ਮਗਰਮੱਛ ਫੜਨ, ਨਸ਼ਾ ਬੰਦ ਹੈ।
ਤੁਸੀਂ ਪੰਜਾਬ ਸਰਕਾਰ ਦੀ ਇੱਕ ਪਾਸੇ ਨਿਕੰਮੀਆਂ ਦਿਖਾ ਰਹੇ ਹੋ, ਦੂਜੇ ਪਾਸੇ ਉੱਥੇ ਹੀ ਸਿੱਖਿਆ ਕ੍ਰਾਂਤੀ ਪੰਜਾਬ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਜਿੰਨਾ ਅਸੀਂ ਅੱਜ ਤੱਕ ਕਰ ਲਿਆ, ਓਨਾ ਤਾਂ ਕੁਝ ਕਿਸੇ ਨੇ ਕੀਤਾ ਵੀ ਨਹੀਂ, ਚਾਹੇ ਪੁਰਾਣੀਆਂ ਸਰਕਾਰਾਂ ਦੇਖ ਲਓ, ਕਿਉਂਕਿ ਸਿੱਖਿਆ ਕ੍ਰਾਂਤੀ ਅਸੀਂ ਲਿਆਂਦੀ ਹੈ। ਦੂਜੇ ਪਾਸੇ ਪੰਜਾਬ ਸਰਕਾਰ ਨੇ ਕਿਹਾ ਹੈ ਕਿ ਮੈਂ ਬਦਲਾਅ ਲਿਆਂਦਾ।
ਇੱਕ ਮਿੰਟ, ਮੈਂ ਤੁਹਾਨੂੰ ਦੱਸਦਾ ਜੀ, ਇਹ ਜਿਹੜੀ ਤੁਸੀਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਹੋ, ਇਹ ਸਮਗਰ ਸਿੱਖਿਆ ਅਭਿਆਨ ਕੇਂਦਰ ਸਰਕਾਰ ਦੀ ਸਕੀਮ ਹੈ, ਜਿਹੜੀ ਕਿ ਸਿੱਖਿਆ ਕ੍ਰਾਂਤੀ ਦੀ ਇਹ ਗੱਲ ਕਰਦੇ ਨੇ। ਨਾਮ ਬਦਲਤਾ, ਜਿਵੇਂ ਮੁਹੱਲਾ ਕਲੀਨਿਕਾਂ ਦਾ ਨਾਮ ਬਦਲਿਆ ਉਹਨੇ, ਫਿਰ ਬਾਅਦ ਚ ਉਹਨਾਂ ਨੇ ਬੋਰਡ ਵੀ ਉਤਾਰੇ, ਥੋੜ੍ਹੀ ਮਸ਼ਹੂਰੀ ਕਰਤੀ, ਕਰੋੜਾਂ ਰੁਪਏ ਐਡਵਰਟਾਈਜ਼ਮੈਂਟ ਤੇ ਲਾਤਾ, ਬਾਅਦ ਚ ਉਹਨਾਂ ਨੇ ਬੋਰਡ ਉਤਾਰਤੇ। ਕਿਉਂ? ਉਹ ਮੁਹੱਲਾ ਕਲੀਨਿਕ ਦੀ ਗੱਲ ਹੁਣ ਤੁਸੀਂ ਸੁਣ ਰਹੇ ਹੋ, ਬੰਦ ਹੋ ਗਈ ਨਾ। ਇਹ ਕੇਂਦਰ ਦੀਆਂ ਸਕੀਮਾਂ ਨੇ ਸਾਰੀਆਂ। ਸਮਗਰ ਸਿੱਖਿਆ ਅਭਿਆਨ ਕੇਂਦਰ ਦੀ ਸਕੀਮ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, 2022 ਤੋਂ 23 ਦੇ ਵਿੱਚ 1127.37 ਕਰੋੜ ਰੁਪਈਆ ਪੰਜਾਬ ਸਰਕਾਰ ਨੂੰ ਆਇਆ ਕੇਂਦਰ ਸਰਕਾਰ ਵੱਲੋਂ। ਅੰਕੜੇ ਨੇ ਮੇਰੇ ਕੋਲ ਮੈਡਮ। ਸਾਲ 2023-24 ਦੇ ਵਿੱਚ 1298.30 ਕਰੋੜ ਰੁਪਈਆ ਪੰਜਾਬ ਸਰਕਾਰ ਨੂੰ ਆਇਆ ਕੇਂਦਰ ਦੁਆਰਾ ਸਿੱਖਿਆ ਵਾਸਤੇ, ਸਕੂਲਾਂ ਵਾਸਤੇ, ਸਕੂਲਾਂ ਦੀ ਰਿਪੇਅਰ ਕਰਨ ਵਾਸਤੇ, ਉਹਨਾਂ ਨੂੰ ਸੋਲਰ ਪਲਾਂਟ ਦੇ ਵਿੱਚ ਤਬਦੀਲ ਕਰਨ ਵਾਸਤੇ, ਵਧੀਆ ਲੈਬ ਬਣਾਉਣ ਵਾਸਤੇ, ਰੰਗ ਰੋਗਨ, ਟੂਟੀਆਂ, ਬਾਥਰੂਮ ਵਧੀਆ ਬਣਾਉਣ ਵਾਸਤੇ। 2024-25 ਦੇ ਵਿੱਚ ਇਹਨਾਂ ਨੂੰ ਆਇਆ 1240 ਕਰੋੜ ਰੁਪਈਆ। ਇੰਨਾ ਰੁਪਈਆ ਆਇਆ ਤੇ ਇਹਨਾਂ ਦਾ ਕੀ ਲੱਗਿਆ ਮੈਨੂੰ ਦੱਸਿਓ ਜੀ। ਇੱਕ ਬਾਥਰੂਮ ਨੂੰ ਰੰਗ ਕਰਕੇ ਜਦੋਂ ਕੇਂਦਰ ਨੇ ਉੱਪਰੋਂ ਡੰਡਾ ਦਿੱਤਾ ਨਾ ਇਹਨਾਂ ਦੇ, ਤਾਂ ਇਹਨਾਂ ਨੂੰ ਪਤਾ ਲੱਗਿਆ ਵੀ ਸਾਡੇ ਕੋਲ ਸਾਰਾ ਹਿਸਾਬ ਮੰਗ ਲੈਣਾ। ਤਾਂ ਥੋੜ੍ਹੇ ਬਹੁਤ ਇਹਨਾਂ ਦੇ ਜਿਹੜੇ MLA ਨੇ ਉੱਥੇ ਰਿਬਨ ਕੱਟ ਕੇ, ਹਾਰ ਪਵਾ ਕੇ ਉੱਥੇ ਮਾੜਾ ਮੋਟਾ ਉਹ ਕਰ ਰਹੇ ਨੇ ਡਰਾਮਾ। ਕੀ ਨਵਾਂ ਤਬਦੀਲ ਹੋਇਆ ਮੈਨੂੰ ਦੱਸਿਓ? ਸਕੂਲਾਂ ਦੇ ਵਿੱਚ ਕੀ ਕਰਿਆ? ਬਾਥਰੂਮਾਂ ਦੇ ਤੁਸੀਂ ਟੂਟੀਆਂ ਠੀਕ ਕਰਾ ਕੇ ਉਦਘਾਟਨ ਕਰ ਰਹੇ ਹੋ, ਕੋਈ ਕੀ ਗੱਲ ਹੈ ਯਾਰ? ਤੁਸੀਂ ਕੀ ਸਮਝਦੇ ਹੋ ਕਿ ਲੋਕ ਅਨਪੜ੍ਹ ਨੇ? ਲੋਕ ਜਾਣਦੇ ਨਹੀਂ? ਕਿਉਂ ਵਿਰੋਧ ਹੋ ਰਹੇ ਨੇ ਤੁਹਾਡੇ ਪਿੰਡਾਂ ਦੇ ਵਿੱਚ? ਅਜੇ ਰੁਕ ਜਾਓ, ਆ 5-4 ਮਹੀਨੇ ਨਿਕਲਣ ਦਿਓ। ਲੋਕਾਂ ਨੇ, ਤੁਸੀਂ ਤਾਂ ਹੁਣ ਵੜ ਜਾਂਦੇ ਨਾ ਪਿੰਡਾਂ 'ਚ, ਤੁਹਾਡਾ ਉਹ ਹਾਲ ਹੋਣਾ, ਤੁਹਾਨੂੰ ਘਰਾਂ 'ਚ ਵੀ ਨਹੀਂ ਲੋਕਾਂ ਨੇ ਰਹਿਣ ਦੇਣਾ। ਅਮਨ ਸ਼ਾਂਤੀ ਦੇ ਨਾਲ ਤੁਹਾਡੇ ਘਰਾਂ ਦੇ ਬਾਹਰ ਧਰਨੇ ਲੱਗਣੇ ਨੇ ਲੋਕਾਂ ਦੇ। ਤੁਸੀਂ ਰੁਕ ਜਾਓ ਥੋੜ੍ਹਾ ਚਿਰ, ਕਰ ਲਓ ਜਿਹੜੀ ਮੌਜ ਕਰਨੀ ਹੈ। ਇਹ ਜਿਹੜੇ ਹਾਰ ਨੇ ਥੋੜ੍ਹਾ ਚਿਰ ਪੈਣੇ ਨੇ, ਬਾਕੀ ਉਸ ਤੋਂ ਬਾਅਦ ਤੁਹਾਡੀ ਹਾਰ ਹੀ ਹਾਰ ਹੈ।
ਜੀ, ਫਿਰ ਪੰਜਾਬ ਦੇ ਲੋਕਾਂ ਨਾਲ ਇਹ ਡਰਾਮਾ ਕਿਉਂ?
ਇਹ ਪੰਜਾਬ ਦੇ ਦੁਸ਼ਮਣ ਲੋਕ ਨੇ। ਇਹ ਕੁਝ ਸਮੇਂ ਵਾਸਤੇ ਆਏ ਨੇ, ਮੌਸਮੀ ਡੱਡੂ ਬਣ ਗਏ ਬਸ। ਹੁਣ ਜਦੋਂ ਬਰਸਾਤ ਆ ਗਈ ਤਾਂ ਨਿਕਲੇ ਆਉਂਦੇ ਨੇ, ਜਦੋਂ ਬਰਸਾਤ ਬੰਦ ਹੋ ਗਈ ਬੰਦ। ਇਹਨਾਂ ਦਾ ਕੰਮ ਹੁਣ ਸਮਾਪਤ ਹੈ। ਥੋੜ੍ਹੇ ਸਾਲ ਕੁ ਦਾ ਸਮਾਂ ਰਹਿ ਗਿਆ ਇਹਨਾਂ ਦਾ ਸਰਕਾਰ ਦਾ। ਕੋਈ ਗੱਲ ਨਹੀਂ, ਤੁਹਾਡੇ ਸਾਹਮਣੇ ਸਾਰਾ ਕੁਝ ਹੋ ਜਾਣਾ। ਇਹ ਲੋਕ ਦੱਸਣ ਕਿ ਇਹ ਸਕੀਮ ਕੇਂਦਰ ਦੀ ਹੈ ਕਿ ਨਹੀਂ, ਇਹ ਗੱਲ ਦੱਸਣ। ਕੀ ਲਾਇਆ ਇਹਨਾਂ ਨੇ? ਕੇਂਦਰ ਦਾ ਸਾਰਾ ਪੈਸਾ ਜਿਹੜਾ ਕਿ ਭੇਜਿਆ ਸੀ, ਹਜ਼ਾਰਾਂ ਕਰੋੜ ਰੁਪਏ ਲੱਗ ਗਿਆ ਸਿੱਖਿਆ ਤੇ ਲੱਗਿਆ? ਕਿਹੜਾ ਸਿੱਖਿਆ ਤੇ ਲੱਗਿਆ? ਝੂਠੀਆਂ ਗੱਲਾਂ ਨੇ ਬਸ, ਜਿਹੜਾ ਪਹਿਲਾਂ ਹੀ ਚੱਲ ਰਿਹਾ ਉਸੇ ਤਰ੍ਹਾਂ ਚੱਲ ਰਿਹਾ, ਕੋਈ ਨਵੀਂ ਗੱਲ ਇਸ ਦੇ ਵਿੱਚ ਨਹੀਂ।
ਤੁਸੀਂ ਕਿਹਾ ਕਿ ਪਿੰਡਾਂ ਦੇ ਵਿੱਚ ਝਾੜੂ ਵਾਲਿਆਂ ਨੂੰ ਹੁਣ ਵੜਨ ਨਹੀਂ ਦਿੰਦੇ ਹੈਗੇ। ਲਗਾਤਾਰ ਕਿਸਾਨਾਂ ਦੇ ਉੱਤੇ ਜੋ ਤਸ਼ੱਦਦ ਹੋਇਆ, ਕਿਸਾਨਾਂ ਦੇ ਮਨਾਂ ਦੇ ਵਿੱਚ ਰੋਸ ਆ, ਵੱਖ-ਵੱਖ ਥਾਵਾਂ ਤੇ ਜਾ ਕੇ ਜਿਹੜਾ ਕਿ ਘਿਰਾਓ ਵੀ ਕੀਤਾ ਜਾ ਰਿਹਾ।
ਮੋਦੀ ਜੀ ਨੂੰ ਬਦਨਾਮ ਕਰਦੇ ਸੀ ਇਹ ਲੋਕ, ਇਹੀ ਲੋਕ ਬਦਨਾਮ ਕਰਦੇ ਸੀ, ਭਾਵੇਂ ਉਹ ਝਾੜੂ ਵਾਲੇ ਹੋਣ, ਹੋਰ ਪਾਰਟੀਆਂ ਵਾਲੇ ਹੋਣ, ਇਹ ਮੋਦੀ ਜੀ ਨੂੰ ਬਦਨਾਮ ਕਰਦੇ ਸੀਗੇ। ਅੱਜ ਕਿੱਥੇ ਨੇ ਉਹ ਲੋਕ? ਆ ਮੈਂ ਪੁੱਛਣਾ ਚਾਹੁੰਦਾ, ਝਾੜੂ ਵਾਲਿਓ, ਤੁਸੀਂ ਡਾਂਗਾਂ ਮਾਰੀਆਂ ਕਿਸਾਨਾਂ ਦੇ, ਉਹਨਾਂ ਦੇ ਪੱਗਾਂ ਲਾਹੀਆਂ ਨੇ, ਉਹਨਾਂ ਦੇ ਚੁੰਨੀਆਂ ਰੁਲੀਆਂ ਸਾਡੀਆਂ ਭੈਣਾਂ ਦੀਆਂ। ਬਦਨਾਮ ਤੁਸੀਂ ਮੋਦੀ ਜੀ ਨੂੰ ਕਰਦੇ ਸੀ। ਸੈਂਟਰ 'ਚ ਸਾਡੀ ਸਰਕਾਰ ਹੈ ਯਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਸੈਂਟਰ 'ਚ। ਅਸੀਂ ਵੀ ਕਿਸਾਨਾਂ ਨੂੰ ਉਠਾਲ ਸਕਦੇ ਸੀ ਮੇਰੇ ਵੀਰ, ਅਸੀਂ ਕਿਉਂ ਨਹੀਂ ਧੱਕਾ ਕਰਿਆ? ਸਾਨੂੰ ਪਤਾ ਹੈ, ਅਸੀਂ ਉਹਨਾਂ ਦੀ ਭਾਵਨਾਵਾਂ ਨੂੰ ਸਮਝਦੇ ਹਾਂ। ਜੋ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸੀ, ਤੁਹਾਨੂੰ ਕੀ ਦਿੱਕਤ ਸੀ ਬਈ? ਕਿਸੇ ਤਰੀਕੇ ਨਾਲ ਉਠਾਲਿਆ ਜਾ ਸਕਦਾ ਉਹਨਾਂ ਨੂੰ, ਤਾਂ ਖਿੱਚ ਖਿੱਚ ਕੇ ਧੂ ਧੂ ਕੇ ਗੱਡੀ 'ਚ ਸਿੱਟਿਆ। ਇਹਨਾਂ ਨੂੰ ਟਰਾਲੀ ਚੋਰ ਕਹਿਣ ਲੱਗ ਗਏ, ਤੁਹਾਨੂੰ ਪਤਾ ਹੀ ਹੈ ਟਰਾਲੀ ਚੋਰ ਦਾ ਬੜੇ ਨਾਮ ਨਾਲ ਮਸ਼ਹੂਰ ਹੋਏ ਨੇ ਇਹ। ਕਿੱਥੇ ਕਿੱਥੇ ਗਏ ਉਹਨਾਂ ਦਾ ਸਮਾਨ, ਏਸੀ, ਕੂਲਰ, ਫਰਿੱਜ, ਇਹਨਾਂ ਦੀਆਂ ਟਰਾਲੀਆਂ ਕਿੱਥੇ ਗਏ ਗਰੀਬਾਂ ਦੀਆਂ? ਉਹ ਕਿਸਾਨ ਗਰੀਬ ਨੇ ਓਏ, ਉਹ ਕਿਉਂ ਉਹਨਾਂ ਦੀਆਂ ਬਦਦੁਆਵਾਂ ਲਈਆਂ ਤੁਸੀਂ? ਨਰਿੰਦਰ ਮੋਦੀ ਜੀ ਨੂੰ ਦੇਵਤਾ ਬੰਦਾ ਉਹ, ਜਿਹਨੂੰ ਤੁਸੀਂ ਬਦਨਾਮ ਕਰ ਰਹੇ ਹੋ। ਇਸ ਤਰ੍ਹਾਂ ਦੀਆਂ ਚਾਲਾਂ ਨਾ ਚੱਲੋ। ਨਰਿੰਦਰ ਮੋਦੀ ਜੀ ਨੂੰ ਜਦੋਂ ਲੱਗਿਆ ਕਿ ਇਹ ਕਾਨੂੰਨ, ਜਿਹੜੇ ਅਸੀਂ ਤਿੰਨ ਕਾਨੂੰਨ ਬਣਾਏ ਸੀ, ਜਿਹਨਾਂ ਨੂੰ ਇਹ ਕਾਲੇ ਕਾਨੂੰਨ ਕਹਿੰਦੇ ਸੀ, ਉਹਨਾਂ ਨੂੰ ਲੱਗਿਆ ਕਿ ਇਹ ਲੋਕਾਂ ਦੇ ਸਮਝ ਅਜੇ ਨਹੀਂ ਆ ਰਹੇ, ਤਾਂ ਉਹਨਾਂ ਨੇ ਦੇਸ਼ ਕੋਲੋਂ ਮਾਫੀ ਮੰਗੀ, ਦੇਸ਼ ਦੇ ਕਿਸਾਨਾਂ ਕੋਲੋਂ ਮਾਫੀ ਮੰਗੀ ਕਿ ਇਹ ਮੈਂ ਉਹਨਾਂ ਨੂੰ ਸਮਝਾ ਨਹੀਂ ਸਕਿਆ ਤਾਂ ਮੈਂ ਮਾਫੀ ਮੰਗਦਾ, ਇਹ ਕਾਨੂੰਨ ਮੈਂ ਵਾਪਸ ਲੈਂਦਾ। ਇਹਨਾਂ ਵਾਂਗ ਡਾਂਗਾਂ ਨਹੀਂ ਮਾਰੀਆਂ, ਇਹਨਾਂ ਵਾਂਗ ਪੱਗਾਂ ਨਹੀਂ ਉਤਾਰੀਆਂ। ਗੱਲ ਕਰਨ ਦਾ ਵੀ ਤਰੀਕਾ ਹੁੰਦਾ। ਸਾਡੇ ਤਿੰਨ ਤਿੰਨ ਵਜ਼ੀਰ, ਕੇਂਦਰੀ ਵਜ਼ੀਰ ਆ ਕੇ ਇੱਥੇ ਚੰਡੀਗੜ੍ਹ ਮੀਟਿੰਗਾਂ ਕਰਦੇ ਰਹੇ।
4 ਮਈ ਨੂੰ ਮੀਟਿੰਗ, ਉਸ ਦੇ ਵਿੱਚ ਵੀ ਕਿਸਾਨਾਂ ਨੇ ਕਹਿ ਦਿੱਤਾ।
ਇਹਨਾਂ ਨੇ ਨਹੀਂ ਬੁਲਾਇਆ, ਇਹਨਾਂ ਨੂੰ ਨਹੀਂ ਬੁਲਾਇਆ, ਇਹਨਾਂ ਦਾ ਕੰਮ ਹੀ ਨਹੀਂ ਉੱਥੇ ਕੋਈ ਕਹਿੰਦੇ। ਇਹਨਾਂ ਨੂੰ ਤਾਂ ਚੰਗਾ ਨਹੀਂ ਸਮਝਦੇ ਉਹ। ਕਹਿੰਦੇ ਜੇ ਮੁੱਖ ਮੰਤਰੀ ਜਾਂ ਨਾ ਕੋਈ ਨੁਮਾਇੰਦਾ ਆਊਗਾ ਪੰਜਾਬ ਸਰਕਾਰ ਦਾ, ਅਸੀਂ ਮੀਟਿੰਗ ਹੀ ਨਹੀਂ ਕਰਨੀ। ਇੰਨੇ ਦੁਖੀ ਨੇ ਕਿਸਾਨ ਇਹਨਾਂ ਤੋਂ। ਤੁਸੀਂ ਵੜਨ ਦੀ ਗੱਲ ਕਹਿ ਰਹੇ ਪਿੰਡਾਂ 'ਚ, ਇਹਨਾਂ ਨੇ ਵੜਨ ਦੇਣਾ ਸਾਡੇ ਭਰਾਵਾਂ ਨੇ, ਕਿਸਾਨਾਂ ਨੇ। ਕਿਸਾਨਾਂ ਨੂੰ ਸਮਝ ਆ ਗਈ ਗੱਲ। ਕਿਸਾਨਾਂ ਨੂੰ ਸਨਮਾਨ ਦੇ ਸਕਦਾ ਤਾਂ ਨਰਿੰਦਰ ਮੋਦੀ ਦੇ ਸਕਦਾ ਹੈ, ਕਿਸਾਨਾਂ ਦੀ ਗੱਲ ਕਰ ਸਕਦਾ ਤਾਂ ਨਰਿੰਦਰ ਮੋਦੀ ਕਰ ਸਕਦਾ ਹੈ। ਕਿਸਾਨਾਂ ਨੂੰ ਜੇਕਰ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਬਚਾ ਸਕਦਾ ਤਾਂ ਨਰਿੰਦਰ ਮੋਦੀ, ਭਾਰਤੀ ਜਨਤਾ ਪਾਰਟੀ ਬਚਾ ਸਕਦੀ ਹੈ। ਇਹਨਾਂ ਨੇ ਹਮੇਸ਼ਾ ਡਾਂਗਾਂ ਮਾਰੀਆਂ ਕਿਸਾਨਾਂ ਦੇ, ਭਾਵੇਂ ਹੋਰ ਸਰਕਾਰਾਂ ਹੋਣ, ਪਹਿਲਾਂ ਵੀ ਸਰਕਾਰਾਂ ਰਹੀਆਂ, ਇਹਨਾਂ ਨੇ ਡਾਂਗਾਂ ਮਾਰ ਕੇ ਕਿਸਾਨਾਂ ਨੂੰ ਵਰਤੋਂ 'ਚ ਲੈ ਕੇ ਆਉਣ, ਵਰਤ ਲੈਂਦੇ ਨੇ ਵੋਟਾਂ ਪਵਾ ਕੇ, ਬਾਅਦ ਉਸ ਤੋਂ ਬਾਅਦ ਡਾਂਗਾਂ ਮਾਰਦੇ ਨੇ। ਇਸ ਤਰ੍ਹਾਂ ਹੀ ਕੰਮ ਕੀਤਾ ਝਾੜੂ ਪਾਰਟੀ ਨੇ। ਆਉਣ ਵਾਲਾ ਸਮਾਂ ਤੁਹਾਨੂੰ ਸਭ ਕੁਝ ਕਲੀਅਰ ਹੋ ਜਾਣਾ। ਕਿਸਾਨ ਬੜੇ ਇਹਨਾਂ ਤੋਂ ਦੁਖੀ ਨੇ, ਇਹਨਾਂ ਦੇ ਘਰਾਂ ਦੇ ਬਾਹਰ ਧਰਨੇ ਸ਼ੁਰੂ ਹੋਣ ਲੱਗੇ ਨੇ, ਬਸ ਤੁਸੀਂ ਥੋੜ੍ਹਾ ਟਾਈਮ ਰੁਕੋ। ਕੀਤੇ ਕੁਛ ਨਹੀਂ ਪੰਜਾਬ ਲਈ, ਧਰਨੇ ਸ਼ੁਰੂ ਹੋਣਗੇ।
ਮੇਰਾ ਆਖਰੀ ਸਵਾਲ ਤੁਹਾਨੂੰ ਇਹ ਆ ਕਿ ਹੁਣ ਜੋ 4 ਮਈ ਨੂੰ ਮੀਟਿੰਗ ਹੋਵੇਗੀ, ਕਿਸਾਨਾਂ ਨੂੰ ਜਿਹੜਾ ਕਿ ਕੀ ਫੈਸਲਾ ਹੋਵੇਗਾ? ਕਿ ਲੱਗਦਾ ਕਿ ਹੁਣ ਕਿਸਾਨ ਜਿਹੜੀ ਉਮੀਦ ਦੇ ਨਾਲ ਜਾਣਗੇ, ਉਸ ਦੇ ਨਾਲ ਉਹਨਾਂ ਨੂੰ ਕੋਈ ਵੱਡੀ ਖੁਸ਼ਖਬਰੀ ਮਿਲੂਗੀ?
ਪਿਛਲੀ ਵਾਰ ਖੁਸ਼ਖਬਰੀ ਮਿਲ ਜਾਣੀ ਸੀ ਜੇਕਰ ਇਹ ਡਰਾਮਾ ਨਾ ਕਰਦੇ। ਖੁਸ਼ਖਬਰੀ ਪਿਛਲੇ ਵਾਰੀ ਮਿਲ ਜਾਣੀ ਸੀ, ਕਿਉਂਕਿ ਦੇਖੋ ਹਰ ਇੱਕ ਚੀਜ਼ ਨੂੰ ਸਮਾਂ ਲੱਗਦਾ ਹੁੰਦਾ। ਜਦੋਂ ਤੁਸੀਂ ਇੱਕ ਮੁੱਦੇ ਨੂੰ ਲੈ ਕੇ ਜਾਂਦੇ ਹੋ ਸਰਕਾਰ ਦੇ ਕੋਲ, ਤਾਂ ਮੁੱਦਾ ਗੰਭੀਰਤਾ ਦੇ ਨਾਲ ਤਾਂ ਲਿਆ ਹੀ ਜਾਂਦਾ, ਕਿਉਂਕਿ ਸਾਡੀ ਸਰਕਾਰ ਉਹ ਨਹੀਂ ਹੈ ਵੀ ਅਰਜ਼ੀਆਂ ਪਾਤੀਆਂ, ਉਹ ਡਸਟਬਿਨ 'ਚ ਸਿੱਟਤੀਆਂ, ਉਹ ਕੰਮ ਤਾਂ ਹੈ ਨਹੀਂ। ਅੱਜ ਤੁਸੀਂ ਮੇਲ ਕਰੋ ਤਾਂ 4-5 ਮਹੀਨੇ ਬਾਅਦ ਕਢਵਾ ਲਓ, ਸਾਲ ਬਾਅਦ ਕਢਾ ਲਓ, ਤੁਹਾਡੀ ਮੇਲ ਉੱਥੇ ਇੰਪਲੀਮੈਂਟ ਹੋਇਆ ਹੋਊਗਾ ਉਸ ਮੇਲ ਦੇ ਉੱਤੇ। ਇਹ BJP ਉਹ ਹੈ। ਸਾਡੇ ਮੰਤਰੀਆਂ ਨੂੰ ਕੀ, ਸਾਡੇ ਉੱਪਰ ਸਾਡੇ ਸਾਰੇ ਅਫੀਸਰ ਸਾਹਿਬਾਨ ਨੂੰ ਸਖਤ ਮੋਦੀ ਜੀ ਵੱਲੋਂ ਹਦਾਇਤ ਹੈ ਕਿ ਹਰ ਇੱਕ ਨਾਗਰਿਕ ਦੀ, ਜਿਹੜਾ ਦੇਸ਼ ਦਾ ਨਾਗਰਿਕ ਹੈ, ਉਸ ਦੀ ਗੱਲ ਨੂੰ ਸੁਣਿਆ ਜਾਵੇ। ਇਹ ਕਿਸਾਨਾਂ ਦੀ ਜਿਹੜੀ ਮੰਗ ਹੈ, ਉਹ ਵੀ ਅਸੀਂ ਬਹੁਤ ਜ਼ਿਆਦਾ ਗੰਭੀਰਤਾ ਨਾਲ ਲਈ ਹੋਈ ਹੈ। ਗੁਰੂ ਕਿਰਪਾ ਕਰੇ, ਉਹਦਾ ਜਲਦੀ ਕੁਝ ਨਾ ਕੋਈ ਸੋਲੂਸ਼ਨ ਕੱਢ ਕੇ ਅਸੀਂ ਪੰਜਾਬ ਸਰਕਾਰ ਤੋਂ ਬਿਨਾਂ, ਕਿਉਂਕਿ ਪੰਜਾਬ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਪੰਜਾਬ ਸਰਕਾਰ ਦਾ, ਅਸੀਂ ਸਿੱਧੇ ਤੌਰ ਤੇ ਕਿਸਾਨਾਂ ਦੇ ਨਾਲ ਹੈ। ਅਸੀਂ ਜੇ ਤਾਂ ਅਸੀਂ ਆਪ ਬਾਹਰ ਹੋਈਏ ਤਾਂ ਇੱਕ ਗੱਲ, ਅਸੀਂ ਪੰਜਾਬ ਦੇ ਵਾਸੀ ਹਾਂ ਨਾ, ਮੈਂ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਤੋਂ ਹਾਂ, ਵੀ ਕਹਿਣ ਦਾ ਭਾਵ ਅਸੀਂ ਕਿਸਾਨਾਂ ਦੀ ਇੱਜ਼ਤ ਨਹੀਂ ਕਰਦੇ? ਸਭ ਕੁਝ ਅਸੀਂ, ਸਾਡਾ ਅੰਨਦਾਤਾ ਕਿਸਾਨ, ਅਸੀਂ ਇੱਜ਼ਤ ਕਰਦੇ ਹਾਂ। ਕੋਈ ਗੱਲ ਨਹੀਂ, ਮੋਦੀ ਜੀ ਸਿੱਧੇ ਤੌਰ ਤੇ ਇਹਨਾਂ ਦੀ ਗੱਲ ਮਸਲੇ ਦਾ ਹੱਲ ਕਰਨਗੇ। ਠੀਕ ਹੈ, ਕਿਸਾਨ ਲੱਗੇ ਨੇ, ਉਹਨਾਂ ਨੂੰ ਪਤਾ ਸਾਡਾ ਦੁਸ਼ਮਣ ਕੌਣ ਹੈ, ਕਿਉਂਕਿ ਹਮੇਸ਼ਾ ਜਿਹੜਾ ਗੱਲ ਨੂੰ ਵਿਗਾੜਦਾ ਉਹਨੂੰ ਮੇਰੇ ਹਿਸਾਬ ਨਾਲ ਬਿਠਾਉਣਾ ਨਹੀਂ ਚਾਹੀਦਾ ਵਿੱਚ। ਜਿਹੜਾ ਗੱਲ ਨੂੰ ਵਿਗਾੜੇ, ਗੱਲ ਨੂੰ ਸੁਲਝਾਉਣਾ ਚਾਹੀਦਾ। ਮੈਂ ਸਮਝਦਾ ਕਿ ਮਸਲਾ ਵੀ ਹੱਲ ਹੋਏਗਾ ਔਰ ਜਲਦੀ ਹੋਏਗਾ, ਗੁਰੂ ਕਿਰਪਾ ਕਰਨ। ਔਰ ਜਿਹੜੇ ਜਿਹੜੇ ਗੱਲਾਂ ਕਰਦੇ ਨੇ ਇਹ ਭਗਵੰਤ ਮਾਨ ਹੋਰੀ, ਇਹਨਾਂ ਦਾ ਬਸ ਨਿਪਟਾਰਾ ਹੁਣ, ਇਹ ਐਂਡ ਤੇ ਕੰਮ ਆ ਹੁਣ ਇਹਨਾਂ ਦਾ, ਜਿਵੇਂ ਪੀਕ ਤੇ ਨਹੀਂ ਕਹਿੰਦੇ ਹੁੰਦੇ, ਇਹ ਬਸ ਲਾਸਟ ਦੇ ਮੂਵਮੈਂਟ ਤੇ ਹੈ। ਇਹ ਜਿੰਨੇ ਕਿ ਇਹਨਾਂ ਦੇ ਹਥਿਆਰ ਚੱਲਣੇ ਸੀ ਚੱਲ ਗਏ। ਹੁਣ ਇਸ ਤੋਂ ਬਾਅਦ ਜਿਹੜਾ ਆਉਣ ਵਾਲਾ ਸਮਾਂ ਉਹ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦੇ ਵਿੱਚ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।